ਹੁਣ ਬਾਪੂ ਨੂੰ ਦਿਖਣੋਂ ਵੀ ਹਟ ਗਿਆ ਸੀ, ਅੱਖਾਂ ਤੋਂ ਅੰਨ੍ਹਾ ਹੋ ਗਿਆ ਸੀ ਬਾਪੂ। ਉੱਥੇ ਹੀ ਨਰਕ ਭਰੀ ਜ਼ਿੰਦਗੀ ਕੱਟਦਾ ਸੀ ਬਾਪੂ, ਵਿੱਚੇ ਹੀ ਲੈਟਰਿਨ ਬਾਥਰੂਮ ਹੋ ਰਿਹਾ ਸੀ ਉਸ ਕਮਰੇ ਦੇ ਵਿੱਚ। ਹਾਲਾਤ ਕਿਸੇ ਨਰਕ ਤੋਂ ਘੱਟ ਨਹੀਂ। ਪੱਚੀ ਛੱਬੀ ਸਾਲਾਂ ਤੋਂ ਬਾਪੂ ਇੱਥੇ ਇਕੱਲਾ ਹੀ ਰਹਿੰਦਾ ਸੀ। ਹੁਣ ਬਹੁਤ ਹਾਲਾਤ ਮਾੜੇ ਸੀ। ਕਲੋਨੀ ਵਾਲੇ ਆਲੇ ਦੁਆਲੇ ਦੇ ਰੋਟੀ ਦੇ ਦਿੰਦੇ ਸੀ ਕੋਈ ਤੇ ਬਾਪੂ ਖਾ ਲੈਂਦਾ ਸੀ। ਹੁਣ ਬਾਪੂ ਨੂੰ ਦਿਖਣੋਂ ਵੀ ਹਟ ਗਿਆ ਸੀ, ਅੱਖਾਂ ਤੋਂ ਅੰਨ੍ਹਾ ਹੋ ਗਿਆ ਸੀ ਬਾਪੂ।
ਮਹੱਲੇ ਵਾਲਿਆਂ ਦੀ ਭੈਣ ਦਾ ਸੰਸਕਾਰ ਕੀਤਾ, ਇਹਦੇ ਪਿਓ ਦਾ ਵੀ ਮਹੱਲੇ ਵਾਲਿਆਂ ਨੇ ਕੀਤਾ।
ਜੇ ਮੇਰੀ ਆ ਗਈ, ਹਾਂ, ਤੇ ਇਹਦਾ ਨੰਬਰ ਦੇ ਕੇ ਤੇ ਮੈਨੂੰ ਕੱਪੜਾ ਪਾ ਦੇਣਾ।
ਤੇ ਹੁਣ ਬਾਪੂ ਜੀ ਨੂੰ ਕਿੰਨੀ ਮਾੜੀ ਹਾਲਤ ਦੇ ਵਿੱਚ ਇਹ ਭੈਣ ਤੇ ਕਲੋਨੀ ਵਾਲੇ ਕੁਝ ਵੀਰ ਸਾਡੇ ਕੋਲੇ ਲੈ ਕੇ ਆਏ ਆ ਤੇ ਉਹਨਾਂ ਨੇ ਜੋ ਬਾਪੂ ਜੀ ਦੀ ਹਾਲਤ ਸਾਡੇ ਨਾਲ ਸਾਂਝੀ ਕੀਤੀ, ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇੱਕ ਬਜ਼ੁਰਗ ਹੈਗਾ ਜਿਹੜੇ ਅੱਖਾਂ ਤੋਂ ਨਹੀਂ ਦੇਖ ਸਕਦੇ ਤੇ ਉਹਨਾਂ ਨੂੰ ਅੱਜ ਉੱਥੇ ਸੇਵਾ ਦੀ ਬਖਸ਼ੀ ਹੈ ਬਾਬਾ ਜੀ ਨੇ। ਤੇ ਉਹਨਾਂ ਦੇ ਆ ਘਰ ਦਾ ਹਾਲ ਦੇਖ ਲਓ, ਪਹਿਲਾਂ ਅਸੀਂ ਬਾਹਰ ਵਾਲਾ ਦਿਖਾਇਆ ਸੀ ਤੇ ਇਹ ਬੜੇ ਪੋਸ਼ ਏਰੀਆ 'ਚ ਘਰ ਹੈ ਫਿਰੋਜ਼ਪੁਰ ਦੇ 'ਚ, ਜਿੱਥੇ ਕਿ ਬੜੀ ਮਾੜੀ ਹਾਲਤ 'ਚ ਰਹਿ ਰਿਹਾ ਸੀ। ਪਹਿਲਾਂ ਵੀ ਤੁਹਾਨੂੰ ਅਸੀਂ ਵੀਡੀਓਜ਼ ਇਹਦੇ ਬਾਰੇ ਭੇਜੀਆਂ ਉਹਨਾਂ ਦੇ ਰਹਿਣ ਦੇ ਹਾਲਾਤ ਦੀਆਂ, ਤੇ ਹੁਣ ਅੱਜ ਅਸੀਂ ਉਹਨਾਂ ਨੂੰ ਰੈਸਕਿਊ ਕਰ ਰਹੇ ਹਾਂ। ਘਰ ਦੇ ਹਾਲਾਤ ਦੇਖ ਲਓ ਜੀ ਕੀ ਬਣੇ ਪਏ ਆ। ਇਹ ਬੀਏ ਪਾਸ ਨੇ ਤੇ ਇੱਥੇ ਇੱਕ ਕਮਰਾ ਸੀ ਜਿੱਥੇ ਬੜੀ ਮਾੜੀ ਹਾਲਤ 'ਚ ਰਹਿ ਰਹੇ ਸੀ। ਆ ਉੱਤੋਂ ਪਾਣੀ ਚੋ ਰਿਹਾ, ਇੱਕ ਕਮਰਾ ਸੀ ਜਿੱਥੇ ਰਹਿ ਰਹੇ ਸੀ। ਤੇ ਅੱਜ ਸਵੇਰੇ ਗੱਡੀ ਮੰਗਾਈ ਹੈ ਤੇ ਜੋ ਉਹਨਾਂ ਨੂੰ ਲੈ ਕੇ ਜਾਣਾ ਸੀ, ਜਿਸ 'ਚ ਵੀ ਡਰਾਈਵਰ ਨੇ ਵੀ ਮਨਾ ਕਰਤਾ ਵੀ ਅਸੀਂ ਇਹਨੂੰ ਨਹੀਂ ਲੈ ਕੇ ਜਾ ਸਕਦੇ ਕਿਉਂਕਿ ਇਹਦੀ ਹਾਲਤ ਬੜੀ ਮਾੜੀ ਹੈ। ਤੇ ਉਸ ਤੋਂ ਬਾਅਦ ਫਿਰ ਜਿਹੜੇ ਮੁਹੱਲੇ ਵਾਲੇ ਇਕੱਠੇ ਹੋਏ ਆ ਤੇ ਉਹਨਾਂ ਨੇ ਇਹਨੂੰ ਕੱਪੜੇ ਵਗੈਰਾ ਚੇਂਜ ਕਰਵਾਏ ਆ। ਤੇ ਅਸੀਂ ਅੱਜ ਸਭ ਇਹਨਾਂ ਦੇ ਸਹਿਯੋਗ ਦੇ ਨਾਲ ਇਹਨਾਂ ਨੂੰ ਅਸੀਂ ਉੱਥੇ ਸ਼ਿਫਟ ਕਰ ਰਹੇ ਹਾਂ, ਇੱਕ ਉਮੀਦ ਨਾਲ ਵੀ ਆਪਣੇ ਸਹੀ ਹੋ ਕੇ ਆਪਣੇ ਘਰ 'ਚ ਦੁਬਾਰਾ ਆਊਗੇ ਤੇ ਆਪਣਾ ਘਰ ਸੰਭਾਲੂਗੇ। ਹਾਂਜੀ, ਆਪਣੇ ਫਿਰੋਜ਼ਪੁਰ ਤੋਂ ਨਗਰ ਕੌਂਸਲ ਦੇ ਪ੍ਰਧਾਨ ਸ਼੍ਰੀ ਰਿੰਕੂ ਗਰੋਵਰ ਜੀ।
ਭਾਜੀ, ਇਹ ਬੜੇ ਸਾਲਾਂ ਤੋਂ ਇੱਥੇ ਰਹਿ ਰਹੇ ਨੇ ਤੇ ਇਹਨਾਂ ਦੀ ਹਾਲਤ ਬਹੁਤ ਖਰਾਬ ਸੀ ਤੇ ਅੱਜ ਸਾਰੇ ਮੁਹੱਲੇ ਨਿਵਾਸੀਆਂ ਨੇ, ਕਲੋਨੀ ਨਿਵਾਸੀਆਂ ਨੇ ਇਹ ਪ੍ਰਯਾਸ ਕੀਤਾ ਹੈ ਤੇ ਇਹਨਾਂ ਨੂੰ ਜਿਹੜੀ ਹੈ ਵੀ ਤੁਹਾਡੇ ਡਿਊਟੀ ਲਾਈ ਹੈ ਵੀ ਇਹਨਾਂ ਨੂੰ ਉੱਥੇ ਲਿਜਾ ਕੇ ਤੇ ਰੱਖਿਆ ਜਾਵੇ ਤਾਂ ਕਿ ਇਹਨਾਂ ਦੀ ਸੇਵਾ ਕੀਤੀ ਜਾਵੇ ਤੇ ਇਹਨਾਂ ਦੀ ਸਿਹਤ ਠੀਕ ਰਹੇ। ਕਟਾਰੀਆ ਸਾਹਿਬ ਵੀਹ ਪੱਚੀ ਸਾਲ ਤੋਂ ਇਹਨਾਂ ਦੀ ਸੇਵਾ ਕਰ ਰਹੇ ਨੇ।
ਅੱਛਾ, ਠੀਕ ਹੈ ਜੀ।
ਇਹ ਵੀ ਪੱਚੀ ਸਾਲ ਤੋਂ ਪਰੇਸ਼ਾਨ ਹੈ ਜੀ।
ਅੱਛਾ ਜੀ, ਤੇ ਪਰਿਵਾਰ 'ਚ ਪਹਿਲਾਂ ਦੇ ਫਾਦਰ ਸਾਹਿਬ ਕੀ ਕਰਦੇ ਸੀ?
ਇਹਦੇ ਫਾਦਰ ਸਾਹਿਬ ਤਾਂ ਸਾਨੂੰ ਨਹੀਂ ਪਤਾ ਕੀ ਕਰਦੇ ਸੀ।
ਪੋਸਟ ਆਫਿਸ ਸੀਗੇ।
ਅੱਛਾ ਜੀ।
ਹਾਂ, ਸਾਰੇ ਫੈਮਿਲੀ ਕੋਈ ਇਸ ਵੇਲੇ ਇਹ ਅੱਗਾ ਪਿੱਛਾ ਨਹੀਂ ਰਹਿ ਗਿਆ।
ਅੱਛਾ ਜੀ।
ਐ ਮੈਂ ਵੀ ਇਹਨਾਂ ਨਾਲ ਕੋਈ ਪੰਦਰਾਂ ਵੀਹ ਸਾਲ ਤੋਂ ਜੁੜਿਆ ਆ।
ਜਦੋਂ ਇਹ ਨਾਲ ਕੋਈ ਅਹ, ਇਸ ਤਰ੍ਹਾਂ ਦੀ ਘਟਨਾ ਹੋਈ ਹੈ, ਲੋਕਾਂ ਨੇ ਇਹਨੂੰ ਪਰੇਸ਼ਾਨ ਵੀ ਕੀਤਾ ਹੈ ਤੇ ਕੋਈ ਕਮਲਾ ਵੀ ਕਿਹਾ ਹੈ, ਤੇ ਹੁਣ ਇਹਦੀਆਂ ਦੋ ਕੁ ਮਹੀਨੇ ਤੋਂ ਨਿਗਾਹ ਜਿਹੜੀ ਹੈ ਉਹ ਵੀ ਖਤਮ ਹੋ ਗਈ ਹੈ।
ਅੱਛਾ ਜੀ। ਹਾਂਜੀ।
ਤੇ ਇਸ ਦੀ ਅੱਗੇ ਤਾਂ ਮਾੜੀ ਮੋਟੀ ਆਪ ਦੇਖਭਾਲ ਕਰ ਹੁੰਦਾ ਸੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਜਿਹੜੇ ਬਜ਼ੁਰਗ ਨੂੰ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਬਾਪੂ ਮਦਨ ਲਾਲ ਸਨ ਆਫ ਮੁਲਕ ਰਾਜ, ਕਰੀਬ ਸੱਠ ਪੈਂਹਠ ਸਾਲ ਦੀ ਉਮਰ ਆ ਬਾਪੂ ਦੀ। ਤੇ ਬਾਪੂ ਜੀ ਦੇ ਮਾਤਾ ਪਿਤਾ ਜੀ ਦੀ ਤਾਂ ਮੌਤ ਕਾਫੀ ਟਾਈਮ ਪਹਿਲਾਂ ਹੋ ਗਈ ਸੀ। ਬਾਪੂ ਜੀ ਦੀ ਇੱਕ ਭੈਣ ਸੀ, ਉਹ ਵੀ ਅਪਸੈਟ ਸੀ, ਉਹ ਵੀ ਇਸ ਦੁਨੀਆ ਤੋਂ ਚੱਲ ਵਸੀ। ਬਾਪੂ ਜੀ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਧਵਨ ਕਲੋਨੀ ਦੇ ਵਿੱਚ ਗਲੀ ਨੰਬਰ ਸੱਤ 'ਚ ਰਹਿੰਦੇ ਤੇ ਬਾਪੂ ਜੀ ਨੂੰ ਸਾਡੇ ਕੋਲੇ ਮਹੱਲਾ ਨਿਵਾਸੀ ਲੈ ਕੇ ਆਏ। ਸਵਿਤਾ ਭੈਣ ਸੀ ਜਿਹੜੀ ਬਾਪੂ ਜੀ ਦੇ ਗੁਆਂਢੀ ਸੀ ਭੈਣ, ਉਹ ਪਿਛਲੇ ਕਰੀਬ ਦੋ ਮਹੀਨਿਆਂ ਤੋਂ ਸਾਨੂੰ ਫੋਨ ਕਰ ਰਹੀ ਸੀ, ਵੀਡੀਓ ਭੇਜ ਰਹੀ ਸੀ ਵੀ ਬਾਪੂ ਜੀ ਦੀ ਮਦਦ ਕਰੋ। ਬਾਪੂ ਜੀ ਨੂੰ ਦਿਖਣੋਂ ਹਟ ਗਿਆ ਸੀ, ਬਲਾਈਂਡ ਹੋ ਗਏ ਸੀ ਬਾਪੂ ਜੀ। ਪਰ ਸਾਡੇ ਕਰਮਾਂ 'ਚ ਕਿੱਥੇ ਸੇਵਾ, ਜਦੋਂ ਪਰਮਾਤਮਾ ਨੇ ਦੇਣੀ ਆ ਉਦੋਂ ਹੀ ਕਰਨੀ ਆ। ਤੇ ਹੁਣ ਬਾਪੂ ਜੀ ਨੂੰ ਕਿੰਨੀ ਮਾੜੀ ਹਾਲਤ ਦੇ ਵਿੱਚ ਇਹ ਭੈਣ ਤੇ ਕਲੋਨੀ ਵਾਲੇ ਕੁਝ ਵੀਰ ਸਾਡੇ ਕੋਲੇ ਲੈ ਕੇ ਆਏ ਆ ਤੇ ਉਹਨਾਂ ਨੇ ਜੋ ਬਾਪੂ ਜੀ ਦੀ ਹਾਲਤ ਸਾਡੇ ਨਾਲ ਸਾਂਝੀ ਕੀਤੀ, ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੱਚੀ ਛੱਬੀ ਸਾਲਾਂ ਤੋਂ ਬਾਪੂ ਇੱਥੇ ਇਕੱਲਾ ਹੀ ਰਹਿੰਦਾ ਸੀ। ਹੁਣ ਬਹੁਤ ਹਾਲਾਤ ਮਾੜੇ ਸੀ। ਕਲੋਨੀ ਵਾਲੇ ਆਲੇ ਦੁਆਲੇ ਦੇ ਰੋਟੀ ਦੇ ਦਿੰਦੇ ਸੀ ਕੋਈ ਤੇ ਬਾਪੂ ਖਾ ਲੈਂਦਾ ਸੀ। ਤੇ ਹੁਣ ਬਾਪੂ ਨੂੰ ਦਿਖਣੋਂ ਵੀ ਹਟ ਗਿਆ ਸੀ, ਅੱਖਾਂ ਤੋਂ ਅੰਨ੍ਹਾ ਹੋ ਗਿਆ ਸੀ ਬਾਪੂ। ਉੱਥੇ ਹੀ ਨਰਕ ਭਰੀ ਜ਼ਿੰਦਗੀ ਕੱਟਦਾ ਸੀ ਬਾਪੂ, ਵਿੱਚ ਹੀ ਲੈਟਰਿਨ ਬਾਥਰੂਮ ਹੋ ਰਿਹਾ ਸੀ ਉਸ ਕਮਰੇ ਦੇ ਵਿੱਚ। ਹਾਲਾਤ ਕਿਸੇ ਨਰਕ ਤੋਂ ਘੱਟ ਨਹੀਂ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਆਏ ਸੀ ਜੀ?
ਆਪਾਂ ਫਿਰੋਜ਼ਪੁਰ ਤੋਂ ਸਰ।
ਠੀਕ ਹੈ ਜੀ। ਕੀ ਹੋਇਆ ਬਾਪੂ ਜੀ ਨੂੰ?
ਥੋੜੇ ਚਿਰ ਤੋਂ ਇਹਨਾਂ ਨੂੰ ਅੱਖਾਂ ਵੀ ਦਿੱਕਤ ਆ ਗਈ, ਵਿਖਣਾ ਬੰਦ ਹੋ ਗਿਆ। ਪਹਿਲਾਂ ਥੋੜਾ ਦਿਮਾਗੀ ਪ੍ਰੋਬਲਮ ਸੀ।
ਜੀ। ਕਿੰਨੇ ਕੁ ਟਾਈਮ ਤੋਂ?
ਦਿਮਾਗੀ ਪ੍ਰੋਬਲਮ ਤਾਂ ਕਾਫੀ ਟਾਈਮ ਤੋਂ, ਸ਼ੁਰੂ ਤੋਂ ਹੀ ਥੋੜਾ ਦਿਮਾਗੀ ਜ਼ਿਆਦਾ।
ਸ਼ੁਰੂ ਸ਼ੁਰੂ ਤੋਂ ਹੀ। ਤੇ ਇਹਦੇ ਫਾਦਰ ਸਾਹਿਬ ਨੂੰ ਮੈਂ ਜਾਣਦਾ ਸੀ, ਉਸੇ ਗਲੀ 'ਚ ਮੈਂ ਰਹਿੰਦੇ ਹਾਂ। ਫਾਦਰ ਨੂੰ ਵੀ ਜਾਣਦਾ, ਇਹਨਾਂ ਨੂੰ ਵੀ, ਇਹਦੀ ਭੈਣ ਨੂੰ ਵੀ। ਇਹਦੀ ਮਾਂ ਜਿਹੜੀ ਸੀ ਉਹ ਦਿਮਾਗੀ ਤੌਰ ਤੇ ਕਮਜ਼ੋਰ ਸੀ, ਇਹਦੀ ਭੈਣ ਵੀ ਕਮਜ਼ੋਰ ਆ, ਉਹੀ ਹੀ ਅਸਰ ਇਹਦੇ 'ਚ ਵੀ ਆ। ਤੇ ਬਾਕੀ ਇਹਦੀ ਹੈਗਾ ਮਕਾਨ ਇੱਕ ਹੈਗਾ ਧੌਣ ਕਲੋਨੀ ਗਲੀ ਨੰਬਰ ਸੱਤ।
ਕੀ ਹਾਲਾਤ ਨੇ ਘਰ ਦੇ?
ਹੈਂ?
ਘਰ ਦੇ ਕੀ ਹਾਲਾਤ ਨੇ?
ਘਰ ਦੇ ਹਾਲਾਤ ਇਕੱਲਾ ਹੀ ਹੈ, ਨਾ ਕੋਈ ਭੈਣ ਨਾ ਭਰਾ, ਨਾ ਕੋਈ ਅੱਗਾ ਪਿੱਛਾ, ਨਾ ਚਾਚਾ ਨਾ ਤਾਇਆ।
ਵਿਆਹ ਹੋਇਆ ਸੀ ਬਾਪੂ?
ਨਾ।
ਹਾਂ, ਤੇਰਾ ਹੋ ਗਿਆ, ਤੇਰਾ ਹੋ ਗਿਆ ਮੋੜ ਜ਼ਿਆਦਾ ਨਹੀਂ ਹੋਇਆ।
ਫਾਦਰ ਸਾਹਿਬ ਕੀ ਕੰਮ ਕਰਦੇ ਸੀਗੇ ਇਹਨਾਂ ਦੇ?
ਫਾਦਰ ਸਾਹਿਬ ਇਹ ਨੌਕਰੀ ਕਰਦੇ ਸੀ।
ਕਾਹਦੀ?
ਇਹ ਉਹ ਅਮਨੀਸ਼ਨ ਡਿਪੂ ਦੇ ਵਿੱਚ।
ਕੀ ਨਾਂ ਸੀ ਉਹਨਾਂ ਦਾ?
ਮੁਲਕ ਰਾਜ।
ਬਾਪੂ ਦਾ ਕੀ ਨਾਂ ਹੈ?
ਮਦਨ।
ਮਦਨ ਲਾਲ।
ਠੀਕ ਹੈ। ਕਿੰਨੀ ਕੁ ਉਮਰ ਹੋ ਗਈ ਉਹਨਾਂ ਦੀ?
ਇਹਦੀ ਉਮਰ ਹੋ ਗਈ ਹੈ ਤਕਰੀਬਨ ਪੈਂਹਠ ਸਤਾਹਠ ਅਠਾਹਠ ਹੋ ਗਏ।
ਮੇਰਾ ਅਠਵੰਜਾ ਜਨਮ ਬਾਜੀ ਹੈ।
ਪਹਿਲੇ ਕੀ ਕਰਦੇ ਰਹੇ ਨੇ ਬਾਪੂ?
ਵਿਹਲਾ ਹੀ, ਕੋਈ ਨਹੀਂ ਕੰਮ ਕੋਈ ਨਹੀਂ।
ਹਾਂ, ਬੜਾ ਹੁੰਦਾ ਮੈਂ
ਮੇਰੇ ਵਿੱਚ ਜਦੋਂ ਦਾ ਮੈਂ ਇਹਨੂੰ ਵੇਹਣਾ ਨਾ, ਵਿਹਲਾ ਹੀ ਮੰਗ ਕੇ ਖਾਂਦਾ।
ਆ ਮੈਂ ਆ ਬਣੀ
ਮਹੱਲੇ ਵਾਲੇ ਰੋਟੀ ਦਿੰਦੇ ਨੇ ਇਹਨੂੰ,
ਲੋਕਾਂ ਯਾਦ ਹੀ ਨਹੀਂ ਕੋਈ ਨਹੀਂ।
ਕੋਈ ਸੇਵਾ ਸੰਭਾਲ ਵਾਲਾ ਕੋਈ ਨਹੀਂ ਇਹਦਾ ਹੈਗਾ।
ਹੁਣ ਅੱਖਾਂ ਦੀ ਰੋਸ਼ਨੀ ਕਦੋਂ ਤੋਂ ਗਈ ਹੈ ਜੀ?
ਮਹੀਨਾ ਡੇਢ ਡੇਢ ਮਹੀਨਾ ਮਹੀਨਾ ਡੇਢ ਮਹੀਨਾ ਜੀ। ਮਹੱਲੇ ਵਾਲਿਆਂ ਦੀ ਭੈਣ ਦਾ ਸੰਸਕਾਰ ਕੀਤਾ, ਇਹਦੇ ਪਿਓ ਦਾ ਵੀ ਮਹੱਲੇ ਵਾਲਿਆਂ ਨੇ ਕੀਤਾ।
ਪਰ ਅੱਜ ਦੇ ਸਮਾਜ ਦੇ ਵਿੱਚ ਆਪਣੇ ਬੇਮੁਖ ਹੋ ਜਾਂਦੇ ਆ, ਪਰ ਧੰਨਵਾਦ ਆ ਜਿਹੜਾ ਮਹੱਲੇ ਵਾਲਿਆਂ ਨੇ ਇੱਥੇ ਆਪਣਾ ਫਰਜ਼ ਨਿਭਾਇਆ। ਉਹ ਦੱਸਦੇ ਆ ਬਾਪੂ ਜੀ ਦੇ ਜਿਹੜੇ ਪਿਤਾ ਜੀ ਸੀ, ਉਹ ਇੱਥੇ ਡੀਪੂ ਤੇ ਜੌਬ ਕਰਦੇ ਸੀ, ਫਿਰੋਜ਼ਪੁਰ ਡੀਪੂ ਦੇ ਵਿੱਚ। ਉਹਨਾਂ ਦੀ ਰਿਟਾਇਰਮੈਂਟ ਹੋਈ ਵਧੀਆ, ਸਭ ਕੁਝ ਠੀਕ ਸੀ, ਫਿਰੋਜ਼ਪੁਰ ਸ਼ਹਿਰ 'ਚ ਸ਼ਿਫਟ ਹੋ ਗਏ। ਮਾਤਾ ਪਿਤਾ ਦੀ ਮੌਤ ਤੋਂ ਬਾਅਦ ਇਹਨਾਂ ਦੀ ਭੈਣ ਸੀ ਊਸ਼ਾ, ਉਹਨਾਂ ਦੀ ਵੀ ਮੌਤ ਹੋ ਗਈ, ਉਹ ਵੀ ਅਪਸੈਟ ਸੀ ਭੈਣ। ਤੇ ਬਾਪੂ ਜੀ ਦੇ ਹਾਲਾਤ ਉਸ ਤੋਂ ਬਾਅਦ ਫਿਰ ਦਿਨੋਂ ਦਿਨ ਬਦ ਤੋਂ ਬਦਤਰ ਹੁੰਦੇ ਗਏ ਤੇ ਬਾਪੂ ਜੀ ਅੱਜ supneya da ghar ਦੇ ਮੈਂਬਰ ਬਣੇ ਨੇ। ਸਾਡੇ ਟੀਮ ਦੇ ਮੈਂਬਰ ਜਸਵਿੰਦਰ ਸਿੰਘ ਲੈਕਚਰਰ ਵੀਰ ਜੀ, ਉਹਨਾਂ ਦੀ ਅਸੀਂ ਡਿਊਟੀ ਲਾਈ ਸੀ ਵੀ ਤੁਸੀਂ ਸਾਰੀ ਪੜਤਾਲ ਕਰਕੇ ਦੱਸੋ ਬਾਪੂ ਜੀ ਦੇ ਕੀ ਹਾਲਾਤ ਆ, ਤੇ ਉਹਨਾਂ ਨੇ ਸਾਨੂੰ ਸਾਰੀ ਜਾਣਕਾਰੀ ਸਾਂਝੀ ਕੀਤੀ ਵੀ ਵਾਕਈ ਬਾਪੂ ਜੀ ਲੋੜਵੰਦ ਨੇ, ਇਹਨਾਂ ਨੂੰ ਜ਼ਰੂਰਤ ਆ ਇਸ ਟਾਈਮ ਸਪੋਰਟ ਦੀ।
ਬਜ਼ੁਰਗ ਰਹਿੰਦਾ ਹੈ ਮਦਨ ਮੱਦੀ ਜੀ, ਜਿਨ੍ਹਾਂ ਦੀ ਹਾਲਾਤ ਬਹੁਤ ਖਰਾਬ ਹੈ, ਤੇ ਉੱਥੇ ਅਸੀਂ ਪਹੁੰਚੇ ਹਾਂ। ਇੱਕ ਮਿੰਟ ਟਾਰਚ ਜਗਾ ਲਈਏ। ਮਦਨ ਜੀ, ਕੀ ਹਾਲ ਜੇ?
ਲੈ ਹਾਂ ਹਾਂ
ਠੀਕ ਜੇ? ਹੂੰ ਅੱਛਾ, ਹਾਂ, ਬਹਿ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਪਤਾ ਨਹੀਂ ਪਵੇ। ਨਹੀਂ, यहाँ मैं पानी आना।
ਹੂੰ ਹਾਂ, ਨਹੀਂ ਆਉਂਦੇ?
हाँ, देखो गिरा मैं।
ਪੱਖਾ ਨਹੀਂ ਲੱਗਾ?
नहीं नहीं, कुछ पता नहीं।
ਹੈਂ?
नहीं नहीं, चलो मैं देख पिया।
ਚਲੋ ਠੀਕ ਹੈ, ਕੋਈ ਗੱਲ ਨਹੀਂ।
मैं नहीं, और नहीं, मैं पता ही ना।
ਬੰਦ ਕਰਦਾ ਦਰਵਾਜ਼ਾ? ਅੱਛਾ,
अरे
ਦਰਵਾਜ਼ਾ ਬੰਦ ਕਰਦਾ?
और नहीं, मैं मेरे साथ हो जा।
ਖੁੱਲ੍ਹਾ? ਅੱਛਾ ਜੀ, ਠੀਕ ਹੈ ਜੀ, ਲੰਮੇ ਪੈ ਜਾਓ।
ये होएगा। और मैं मैं ना नहीं मैं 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 वो ਗੱਲ और मैं नहीं खाती चंडीगढ़।
ਠੀਕ ਹੈ। ਖਾਣਾ ਖਾਣਾ ਕੋਈ ਖਾਣਾ? ਚਲੋ ਠੀਕ, ਕੋਈ ਗੱਲ ਨਹੀਂ, ਓਕੇ।
अपने होगा। ਮੈਂ ਖਾਣ ਨੂੰ ਦੇ
ਅੱਛਾ ਜੀ, ਲੱਤ ਪੀੜ ਹੁੰਦੀ ਸੀ? ਉਹ ਮੈਨੂੰ ਤੁਹਾਡੇ ਉਹਨਾਂ ਨੇ ਬ੍ਰਦਰ ਨੇ ਭੇਜਿਆ ਸੀ, ਭਰਾ ਨੇ।
ਉਹ ਕੁਛ ਨਹੀਂ। ਮੈਂ ਮੈਂ ਨਹੀਂ, ਮੈਂ ਕੁਛ ਨਹੀਂ ਮੈਂ ਔਰ ਮੈਂ ਕੁਛ ਨਹੀਂ, ਤੂੰ ਚੱਲ ਜਾ।
ਹਾਂਜੀ। ਅੱਛਾ ਜੀ, ਰੋਟੀ ਖਾ ਲਈ ਜੇ?
ਔਰ ਮੈਂ ਖਾ ਲਈ, ਸਭ ਕੁਛ ਖਾ ਲਿਆ।
ਕੋਈ ਨਹੀਂ, ਦੋ ਮਿੰਟ ਰੁਕੋ ਸਹੀ, ਕੋਈ ਨਹੀਂ, ਬਹਿਣ ਤਾਂ ਦੋ ਕੋਲ।
ਨਹੀਂ ਨਹੀਂ, ਮੈਂ ਕੋਈ ਕੋਈ ਨਹੀਂ ਨਾ ਨਾ, ਇਹ ਮੈਂ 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 ਨਾ ਯਾਰ, ਮੈਂ
ਚਲੋ ਬੰਦ ਕਰ ਦਿੰਦਾ ਮੈਂ। ਆ ਥੱਲੇ ਚਾਦਰ ਵਿਛਾ ਲਈਏ, ਗੱਦਾ। ਸੱਟ ਵੱਜੀ ਹੈ?
ਔਰ ਨਹੀਂ, ਮੈਂ ਮੇਰੇ ਸਾਥ ਹੋ ਜਾ।
ਹੂੰ
ਔਰ ਮੇਰੇ ਸਾਥ ਹੋ ਜਾ, ਮੈਂ ਇੰਟਰ ਹੋ ਗਈ।
ਅੱਛਾ ਜੀ, ਆ ਵੇਖੋ ਜੀ, ਅੰਦਰ ਇੰਨੀ ਸਮੈਲ ਆ ਰਹੀ ਹੈ, ਬਹੁਤ ਬੁਰਾ ਹਾਲ ਹੈ ਬਾਪੂ ਜੀ ਦਾ।
ਮੈਂ ਮੈਨੂੰ ਪੈ ਜਾਵੇ।
ਬਾਪੂ ਜੀ ਦਿਖਦਾ
ਔਰ ਮੈਂ ਸਭ ਕੁਛ ਠੀਕ।
ਆ? ਪਲੇਟਾਂ ਐਵੇਂ ਪਈਆਂ ਬਹੁਤ।
ਔਰ ਨਹੀਂ
ਚਲੋ ਆਓ, ਮੈਂ ਲਾ ਲੈਣਾ, ਰੁਕੋ ਰੁਕੋ, ਆਇਓ।
ਨਹੀਂ, ਮੈਂ ਬਨਾਨਾ ਕੋਈ ਨਹੀਂ।
ਓਕੇ, ਕਰੋ ਆਰਾਮ।
ਮੈਂ।
ਫਿਰ ਸਾਡੇ ਕੋਲੇ ਤਾਂ ਸਮਾਂ ਨਹੀਂ ਸੀ ਉੱਥੇ ਜਾਣ ਦਾ, ਫਿਰ ਅਸੀਂ ਬੇਨਤੀ ਕੀਤੀ ਤੇ ਮੁਹੱਲਾ ਨਿਵਾਸੀਆਂ ਨੇ ਅੱਜ ਬਾਪੂ ਜੀ ਨੂੰ supneya da ghar ਪਹੁੰਚਦਾ ਕੀਤਾ। ਬਹੁਤ ਬਹੁਤ ਧੰਨਵਾਦ ਆ ਉਹਨਾਂ ਸਾਰੇ ਮੁਹੱਲਾ ਨਿਵਾਸੀਆਂ ਦਾ ਜਿਹੜੇ ਅੱਜ ਬਾਪੂ ਜੀ ਨੂੰ ਇੱਥੇ ਸਾਡੇ ਤੱਕ ਪਹੁੰਚਦਾ ਕਰਕੇ ਗਏ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਵੀ, ਧੰਨਵਾਦ ਆ ਸਾਰੇ ਭੈਣਾਂ ਭਰਾਵਾਂ ਦਾ ਜਿਹੜਾ ਤੁਸੀਂ ਸਪੋਰਟ ਕਰਦੇ ਹੋ, ਜਿਹਦੇ ਸਦਕਾ ਅਸੀਂ ਇਸ ਤਰ੍ਹਾਂ ਦੇ ਬਾਪੂ ਬਜ਼ੁਰਗਾਂ ਦੀ, ਮਾਵਾਂ ਦੀ, ਭੈਣਾਂ ਦੀ, ਬੱਚਿਆਂ ਦੀ ਸੇਵਾ ਕਰ ਪਾਉਂਦੇ। ਵੀਡੀਓ ਨੂੰ ਸ਼ੇਅਰ ਕਰਿਓ, ਸ਼ਾਇਦ ਕੋਈ ਹੋਰ ਆਪਣੇ ਆਸ-ਪਾਸ ਨਿਗਾਹ ਮਾਰ ਸਕੇ, ਕੋਈ ਹੋਰ ਅਵੇਅਰ ਹੋ ਸਕੇ, ਜਾਗਰੂਕ ਹੋ ਸਕੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।